Punjab ਸਿਰ ਚੜ੍ਹ ਰਹੇ ਕਰਜ਼ੇ ਨੂੰ ਲੈ ਕੇ Partap Bajwa ਨੇ ਮਾਨ ਸਰਕਾਰ ਨੂੰ ਘੇਰਿਆ। ਇਲਜ਼ਾਮ ਲਾਇਆ ਕਿ ਆਪ ਸਰਕਾਰ Punjab ਨੂੰ ਕਰਜ਼ੇ ਦੀ ਡੂੰਘੀ ਖਾਈ ਦੇ ਵਿੱਚ ਸੁੱਟ ਰਹੀ ਹੈ। ਕਿਹਾ ਕਿ ਮਾਨ ਸਰਕਾਰ ਦੌਰਾਨ ਸੂਬੇ ਸਿਰ ਕਰਜ਼ੇ ਦੀ ਪੰਡ ਦਿਨੋ ਦਿਨ ਭਾਰੀ ਹੋ ਰਹੀ ਹੈ। ਉਹਨਾਂ ਇਸ ਦੇ ਲਈ ਆਪ ਸਰਕਾਰ ਦੀਆਂ ਨੀਤੀਆਂ ਨੂੰ ਜ਼ਿੰਮੇਵਾਰ ਦੱਸਿਆ। ਇਲਜ਼ਾਮ ਲਾਇਆ ਕਿ ਬਿਨਾਂ ਕਿਸੇ ਰੋਡ ਮੈਪ ਦੇ ਸੂਬਾ ਸਰਕਾਰ ਬਸ ਕਰਜ਼ ਤੇ ਕਰਜ਼ ਲੈ ਰਹੀ ਹੈ, ਜਿਸ ਨਾਲ ਆਉਂਦੇ ਸਾਲਾਂ 'ਚ Punjab ਦੀ ਹਾਲਤ ਬਦ ਤੋਂ ਬਦਤਰ ਹੋ ਜਾਣੀ ਹੈ।
ਮੈਂ ਪਹਿਲੇ ਪੁੱਛਣਾ, ਵੇਖੋ, ਇੱਕ ਗਰੰਟੀ ਸੀ ਕੇਜਰੀਵਾਲ ਦੀ ਤੇ Bhagwant Mann ਕਿ ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ Punjab 'ਚ, ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਉਂਦੇ ਟਾਈਮ 'ਚ ਕਦੀ ਲੋਨ ਨਹੀਂ ਚੁੱਕਾਂਗੇ, ਕਰਜ਼ਾ ਨਹੀਂ ਚੁੱਕਾਂਗੇ, ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਕਿਹਾ ਸੀ, ਵੀਹ ਹਜ਼ਾਰ ਕਰੋੜ ਰੁਪਈਆ ਰੇਤ ਚੋਂ ਸਾਲ ਦਾ ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਪਾਬੰਦੀ ਲਾ ਕੇ ਵੀਹ ਪਰਸੈਂਟ ਪੈਸਾ ਕੱਢਾਂਗੇ। ਇਹ ਚੁਰੰਜਾ ਹਜ਼ਾਰ ਵੁੱਡ ਬੀ ਗੁੱਡ ਇਨਫ, ਭਾਵੇਂ ਸੜਕਾਂ ਵਾਸਤੇ, ਭਾਵੇਂ ਹਸਪਤਾਲਾਂ ਵਾਸਤੇ, ਭਾਵੇਂ ਮੈਡੀਕਲ ਕਾਲਜਸ ਵਾਸਤੇ। ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ। ਇੱਕ ਰੁਪਈਆ ਇਹਨਾਂ ਕੋਲ ਹੈ। ਔਨ the ਕੰਟਰਰੀ ਅਠਾਹਠ ਹਜ਼ਾਰ ਕਰੋੜ ਰੁਪਈਆ ਦੋਹਾਂ ਸਾਲਾਂ 'ਚ ਕਰਜ਼ਾ ਚੁੱਕ। ਜਿਸ ਸਪੀਡ 'ਚ ਚੱਲ ਰਹੇ ਨੇ, ਮੇਰਾ ਖਿਆਲ ਹੈ ਪੰਜ ਸਾਲ ਦੀ ਟਰਮ ਓਵਰ ਨਹੀਂ ਹੋਣੀ, ਬੈਂਕਾਂ ਵਾਲੇ ਏਨ੍ਹਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣੇ। ਇਹ ਉਸ ਟ੍ਰੇਨ ਤੇ ਚੜ੍ਹੇ ਨੇ, ਇਹਨਾਂ ਨੂੰ ਮੌਜਾਂ ਲੱਗ ਗਈਆਂ, ਲੋਕਾਂ ਨੇ ਤੇ ਵੋਟਾਂ ਪਾਈਆਂ ਸੀ, ਸੱਥਾਂ 'ਚੋਂ ਸਰਕਾਰਾਂ ਚੱਲਣਗੀਆਂ। ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਤੇ। ਜਿਸ ਮੁੱਖ ਮੰਤਰੀ ਨਾਲ ਇੱਕ ਸੌ ਪੈਂਤੀ ਛੱਤੀ ਗੱਡੀਆਂ ਚੱਲ ਰਹੀਆਂ, ਜਿਸ ਨੂੰ, ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਫਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ, ਉਹਨਾਂ ਨੂੰ ਕੀ ਫਿਕਰ ਫਾਕਾ ਹੈ? ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ।